ਤੁਸੀਂ ਅੱਜ ਉਹਨਾਂ ਦਿਨਾਂ ਦੇ ਵਿੱਚ ਵੱਡਾ ਇਕੱਠ ਕੀਤਾ ਕਿ ਜਦੋਂ ਪੰਜਾਬ ਸਰਕਾਰ ਤੇ ਵੱਖ-ਵੱਖ ਸਿਆਸੀ ਪਾਰਟੀਆਂ ਵੋਟਾਂ ਲੈਣ ਦੀ ਖਾਤਰ ਤੁਹਾਡੇ ਵਿਹੜਿਆਂ ਦੇ ਵਿੱਚ ਹਲ ਹਲ ਕਰਦੇ ਫਿਰਦੇ ਨੇ, ਤੇ ਅੱਜ ਤੁਸੀਂ ਉਹਨਾਂ ਦਿਨਾਂ ਦੇ ਵਿੱਚ ਮਾਨਸਾ ਦੀ ਧਰਤੀ ਤੇ ਇਕੱਠੇ ਹੋਏ ਹੋ। ਤੁਸੀਂ ਆਪਦੇ ਚੁੱਲ੍ਹੇ ਤਪਾਉਣ ਲਈ ਇਕੱਠੇ ਹੋਏ ਹੋ, ਤੁਸੀਂ ਆਪਦੇ ਰੁਜ਼ਗਾਰ ਲਈ ਇਕੱਠੇ ਹੋਏ ਹੋ, ਤੁਸੀਂ ਇੱਥੋਂ ਦੀ ਸਰਕਾਰ ਨੂੰ ਦੱਸਣ ਵਾਸਤੇ ਆਏ ਹੋ ਕਿ ਸਾਡੀਆਂ ਵੀ ਕੋਈ ਮੰਗਾਂ ਨੇ, ਸਾਡੇ ਵੀ ਮਸਲੇ ਨੇ, ਕਿ ਜਿਹੜੀ ਸਰਕਾਰ ਤੋਂ ਤੁਹਾਨੂੰ ਬੜੀਆਂ ਵੱਡੀਆਂ ਆਸਾਂ ਸੀ ਅੱਜ ਤੋਂ 4 ਸਾਲ ਪਹਿਲਾਂ, ਕਿ ਜਿਹਦਾ ਮੁੱਖ ਮੰਤਰੀ ਕਹਿੰਦਾ ਸੀ ਕਿ ਬਦਲਾਅ ਦੀ ਸਰਕਾਰ ਆਉਣੀ ਹੈ, ਜਿਹੜਾ ਮੁੱਖ ਮੰਤਰੀ ਮਜ਼ਦੂਰ ਵਿਹੜੇ ਦੇ ਵਿੱਚ ਗੀਤ ਗਾਉਂਦਾ ਸੀ, "ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ", ਅੱਜ ਉਸ ਵਿਹੜੇ ਦੇ, ਕੰਮੀਆਂ ਦੇ ਵਿਹੜੇ ਦੇ ਲੋਕ ਅੱਜ ਉਸ ਮੁੱਖ ਮੰਤਰੀ ਨੂੰ ਯਾਦ ਕਰਾਉਣ ਵਾਸਤੇ ਆਏ ਹੈ ਕਿ ਤੂੰ ਮਜ਼ਦੂਰਾਂ ਨਾਲ ਲਗਾਤਾਰ ਵਿਤਕਰੇ ਕੀਤੇ ਹੈ, ਨਰੇਗਾ ਦਾ ਕੰਮ ਬੰਦ ਕੀਤਾ ਇੱਥੋਂ ਦੀ ਸਰਕਾਰ ਨੇ, 2 ਰੁਪਏ ਕਿਲੋ ਵਾਲੀ ਕਣਕ ਜੇ ਮਜ਼ਦੂਰਾਂ ਨੂੰ ਮਿਲਦੀ ਸੀ ਤਾਂ ਇਹ ਸਰਕਾਰ ਨੇ ਬੰਦ ਕੀਤੀ ਹੈ। ਜੇ ਇਹ ਕਹਿੰਦਾ ਹੁੰਦਾ ਸੀ ਕਿ ਕਿਸੇ ਨੂੰ ਟੈਂਕੀ ਤੇ ਚੜ੍ਹਨ ਦੀ ਲੋੜ ਨਹੀਂ ਪੈਣੀ, ਕਿਸੇ ਨੂੰ ਧਰਨੇ ਮੁਜ਼ਾਹਰੇ ਨਹੀਂ ਦੇਣੇ ਪੈਣੇ, ਅੱਜ ਇਹ ਸਰਕਾਰ ਦੇ ਵਿੱਚ ਸਭ ਤੋਂ ਵੱਧ ਧਰਨੇ ਤੇ ਸਭ ਤੋਂ ਵੱਧ ਚੁੰਨੀਆਂ ਰੁਲੀਆਂ ਸਾਡੀਆਂ ਮਜ਼ਦੂਰ ਔਰਤਾਂ ਦੀਆਂ। ਸੋ ਸਾਥੀਓ, ਤੁਸੀਂ ਇਹਨਾਂ ਮੰਗਾਂ ਦੀ ਖਾਤਰ, ਮੇਰੇ ਤੋਂ ਪਹਿਲਾਂ ਬੁਲਾਰੇ ਨੇ ਤੁਹਾਨੂੰ ਦੱਸ ਕੇ ਗਿਆ ਕਿ ਤੁਸੀਂ ਲਗਾਤਾਰ ਜਿਹੜੀ ਹੈਗੀ ਆ ਬਣਾ ਕੇ ਰੱਖਣੀ ਆ ਲਗਾਤਾਰਤਾ। ਤੁਸੀਂ ਇਹ ਨਹੀਂ ਵੀ ਅੱਜ ਇੱਕ ਰੈਲੀ ਕਰ ਲਈ ਕਿ ਇੱਥੋਂ ਤੁਹਾਡੇ ਮਸਲੇ ਹੱਲ ਹੋ ਜਾਣੇ ਆ। ਤੁਸੀਂ ਕਿਸਾਨ ਜਥੇਬੰਦੀਆਂ ਵਾਂਗੂ ਝੰਡੇ 'ਚ ਡੰਡਾ ਪਾ ਕੇ ਰੱਖਣਾ ਹੈ ਕਿ ਇਕੱਲਾ ਇਹ ਨਹੀਂ ਕਿ ਸਾਨੂੰ ਇੱਥੋਂ ਜੇ ਰੁਜ਼ਗਾਰ 150 ਦਿਨ ਕਰਾ ਲਿਆ, 150 ਦਿਨ ਰੁਜ਼ਗਾਰ ਵੀ ਮਿਲ ਗਿਆ ਤਾਂ ਸਾਡੇ ਦਿਨ ਸਿੱਧੇ ਹੋ ਜਾਣਗੇ। ਜੇ ਇੱਥੋਂ ਅਸੀਂ 1000 ਰੁਪਇਆ ਦਿਹਾੜੀ ਵੀ ਕਰਾ ਲਈ ਕਿ ਸਾਡੇ ਦਿਨ ਸਿੱਧੇ ਹੋਣ ਵਾਲੇ ਆ। ਜੇ ਅਸੀਂ 1000 ਰੁਪਇਆ ਦਿਹਾੜੀ ਲਾਗੂ ਕਰਵਾ ਜਾਂਦੇ ਆ ਤਾਂ ਸਰ੍ਹੋਂ ਦੇ ਤੇਲ ਦੀ ਬੋਤਲ 3.5 ਰੁਪਏ, 350 ਦੀ ਹੋ ਜਾਣੀ ਹੈ, ਕਿ ਖੰਡ ਹੈ ਜਿਹੜੀ 50 ਰੁਪਈਆ ਤੋਂ ਚੱਲ ਕੇ ਕਿ 80-90 ਤੇ ਹੋ ਜਾਣੀ ਹੈ, ਕਿ ਸਾਡਾ ਠੂਠੇ ਨਾਲ ਕਨਾਲਾ ਉਵੇਂ ਵੱਜਣਾ ਰਹਿਣਾ ਹੈ। ਸਾਨੂੰ ਮੰਗਾਂ ਕੀ ਲੈ ਕੇ ਆਉਣੀਆਂ ਪੈਣੀਆਂ? ਮੰਗਾਂ ਸਾਨੂੰ ਇਹ ਲੈ ਕੇ ਆਉਣੀਆਂ ਕਿ ਜ਼ਮੀਨ ਕਿਸੇ ਦੀ ਮਾਂ ਨੇ ਪੈਦਾ ਨਹੀਂ ਕੀਤੀ, ਜ਼ਮੀਨ ਕੁਦਰਤੀ ਦੇਣ ਹੈ, ਕਿ ਕਾਨੂੰਨ ਬਣਿਆ ਲੈਂਡ ਸੀਲਿੰਗ ਐਕਟ 1972, 17.5 ਕਿੱਲਿਆਂ ਤੋਂ ਵਾਧੂ ਕੋਈ ਜ਼ਮੀਨ ਨਹੀਂ ਰੱਖ ਸਕਦਾ। ਮੰਗ ਕਰਨੀ ਪੈਣੀ ਹੈ ਵੀ ਇਹ ਜ਼ਮੀਨਾਂ ਦੇ ਵਿੱਚੋਂ ਸਾਨੂੰ ਜ਼ਮੀਨਾਂ ਦੇ ਵਿੱਚੋਂ ਹਿੱਸਾ ਮਿਲਣਾ ਚਾਹੀਦਾ ਹੈ, ਕਿ ਕਾਨੂੰਨ ਇਹਨਾਂ ਦਾ ਬਣਾਇਆ, ਕਾਨੂੰਨ ਇਹਨਾਂ ਨੂੰ ਲਾਗੂ ਕਰਨਾ ਪੈਣਾ ਹੈ, ਕਿ ਨਾਲ ਜ਼ਮੀਨਾਂ ਦੀ ਮੰਗ ਕਰਨੀ ਪੈਣੀ ਹੈ, ਨਾਲ ਪੜ੍ਹਾਈ ਦੀ ਮੰਗ ਕਰਨੀ ਪੈਣੀ ਹੈ, ਨੌਕਰੀਆਂ ਦੀ ਮੰਗ ਕਰਨੀ ਪੈਣੀ ਹੈ, ਕਿ ਤਾਂ ਸਾਡੇ ਦਿਨ ਸਿੱਧੇ ਹੋਣੇ ਆ। ਨਰੇਗਾ ਦਾ ਕੰਮ ਲੈਣ ਦੀ ਖਾਤਰ ਚਲੋ ਚੁੱਲ੍ਹਾ ਜ਼ਰੂਰ ਤਪਦਾ ਰਹੂ, ਉਹਦੇ ਨਾਲ ਜਿਉਂਦੇ ਰਹਿਣ ਲਈ ਸਾਨੂੰ ਕੁਛ ਨਾ ਕੁਛ ਜਿਹੜਾ ਮਤਲਬ ਕਿ ਰਾਹਤ ਮਿਲਣੀ ਹੈ, ਪਰ ਜਿਹੜੀਆਂ ਮੇਨ ਮੰਗਾਂ ਜ਼ਮੀਨਾਂ ਤੇ ਆ ਕੇ ਅਟਕਣੀਆਂ ਚਾਹੀਦੀਆਂ। ਜੇ ਇੱਥੋਂ ਦੀਆਂ ਕਿਸਾਨ ਜਥੇਬੰਦੀਆਂ ਕਹਿ ਸਕਦੀਆਂ ਬੱਚਾ ਬੱਚਾ ਝੋਕ ਦਿਆਂਗੇ, ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ, ਤਾਂ ਫਿਰ ਸਾਡੇ ਮਜ਼ਦੂਰਾਂ ਨੂੰ ਵੀ ਕਹਿਣਾ ਚਾਹੀਦਾ ਕਿ ਜ਼ਮੀਨ ਕਿਸੇ ਦੀ ਮਾਂ ਨੇ ਪੈਦਾ ਨਹੀਂ ਕੀਤੀ, ਧਰਤੀ ਕੁਦਰਤੀ ਦੇਣ ਹੈ। ਫਿਰ ਇਹਨਾਂ ਦੇ ਕਬਜ਼ੇ ਕਿਉਂ, ਸਾਡੇ ਕਬਜ਼ੇ ਕਿਉਂ ਨਹੀਂ? ਸਾਡੇ ਜੱਜ 5 ਮਰਲੇ ਦਾ ਪਲਾਟ ਲੈਣ ਦੀ ਹਿੰਮਤ ਨਹੀਂ ਹੈਗੀ, ਸਾਡੀ ਜੇਬ ਖਾਲੀ ਕਰਤੀ। ਇਸ ਕਰਕੇ ਆ ਮਜ਼ਦੂਰ ਔਰਤਾਂ ਬੈਠੀਆਂ ਕਰਤੀਆਂ ਇੱਥੋਂ ਦੀਆਂ ਸਰਕਾਰਾਂ ਨੇ ਕਰਜ਼ਾਈ, ਹਰ ਮਜ਼ਦੂਰ ਦੇ ਔਰਤ ਦੇ ਜੁੰਮੇ ਪੰਜ ਪੰਜ ਮਤਲਬ ਕਿ ਕੰਪਨੀਆਂ ਦਾ ਕਰਜ਼ਾ ਕਿ ਮਤਲਬ ਕਿ ਨੀਂਦ ਨਹੀਂ ਆਉਂਦੀ ਬੁੱਧਵਾਰ ਦੀ ਰਾਤ ਨੂੰ ਵੀਰਵਾਰ ਦੀ ਕਿਸ਼ਤ ਦੇਣ ਦੀ ਖਾਤਰ। ਆ ਕੰਪਨੀਆਂ ਦੇ ਕਰਿੰਦੇ ਹਲ ਹਲ ਕਰਦੇ ਫਿਰਦੇ ਸਾਡੀਆਂ ਮਜ਼ਦੂਰ ਔਰਤਾਂ ਦੇ ਮਗਰ ਕਿਸ਼ਤਾਂ ਦੀ ਖਾਤਰ, ਕਿ ਹਾਲਾਤ ਇਹੋ ਜਿਹੇ ਬਣਾਤੇ ਇੱਥੋਂ ਦੀਆਂ ਸਰਕਾਰਾਂ ਨੇ। ਇਹਨਾਂ ਸਰਕਾਰਾਂ ਤੋਂ ਚਾਹੇ ਕੋਈ ਕਾਂਗਰਸ ਆ ਜੇ, ਚਾਹੇ ਕੋਈ ਅਕਾਲੀ ਆ ਜੇ, ਆ ਬਦਲਾਅ ਵਾਲੀ ਸਰਕਾਰ ਤਾਂ ਤੁਸੀਂ ਦੇਖ ਲਈ, ਜਿਹਦੇ 'ਚ ਸਾਡੇ ਮਜ਼ਦੂਰਾਂ ਨੂੰ ਬੜਾ ਚਾਅ ਚੜ੍ਹਿਆ ਹੋਇਆ ਸੀਗਾ। ਸਾਡੇ ਮਜ਼ਦੂਰਾਂ ਦੇ ਜਵਾਕ ਉਦੋਂ ਮਤਲਬ ਕਿ ਝੰਡਾ ਮੋਢੇ ਤੇ ਧਰ ਕੇ ਹਲ ਹਲ ਕਰਦੇ ਫਿਰਦੇ ਸੀ, ਤੇ ਮੈਂ ਉਦੋਂ ਵੀ ਰੋਕ ਕੇ ਕਹਿੰਦਾ ਹੁੰਦਾ ਸੀ ਤੁਹਾਡਾ ਭੁਲੇਖਾ ਹੈ ਕਿ ਸਰਕਾਰਾਂ ਜਿਹੜਾ ਨਾਅਰਾ ਲਾਉਂਦੇ ਇਨਕਲਾਬ ਦਾ, ਇਹ ਭਗਤ ਸਿੰਘ ਦਾ ਨਾਅਰਾ ਨਹੀਂ ਹੈਗਾ, ਇਹ ਨਾਅਰਾ ਆਪਦੀ ਜ਼ਿੰਦਗੀ ਬਦਲਣ ਦੀ ਖਾਤਰ ਲਾਉਂਦੇ ਆ। ਇਹ ਡਾਕਟਰ ਅੰਬੇਡਕਰ ਦੀ ਫੋਟੋ ਲਾਉਣ ਦੀ ਕਰਕੇ ਜ਼ਿੰਦਗੀ ਨਹੀਂ ਬਦਲਣੀ, ਡਾਕਟਰ ਅੰਬੇਡਕਰ ਜੋ ਕਹਿ ਕੇ ਗਿਆ ਉਹਦੇ ਨਾਲ ਜ਼ਿੰਦਗੀ ਬਦਲਣੀ ਹੈ। ਇਸ ਕਰਕੇ ਜੋ ਡਾਕਟਰ ਅੰਬੇਡਕਰ ਤੇ ਸ਼ਹੀਦ ਭਗਤ ਸਿੰਘ ਦੇ ਵਿਚਾਰਾਂ ਨੂੰ ਅਪਣਾਉਣਾ ਪੈਣਾ। ਸੋ ਆਹ ਤੁਹਾਡੇ ਮਤਲਬ ਕਿ ਤੁਹਾਡੀ ਵਧਾਈ ਦੇ ਪਾਤਰ ਹੋ ਤੁਸੀਂ, ਆਪਦੇ ਹੱਕਾਂ ਪ੍ਰਤੀ ਸੁਚੇਤ ਹੋ ਕੇ ਅੱਜ ਮਾਨਸਾ ਦੀ ਧਰਤੀ ਤੇ ਵੱਡਾ ਇਕੱਠ ਕੀਤਾ। ਆਓ ਪੂਰੇ ਮਜ਼ਦੂਰ ਵਿਹੜਿਆਂ ਦੇ ਵਿੱਚ ਆਓ ਲਲਕਾਰ ਕੇ ਕਿ ਐਦਾਂ ਦੀਆਂ ਸਰਕਾਰਾਂ ਬਣਾ ਕੇ ਜਿਹੜੀਆਂ ਮਜ਼ਦੂਰ ਪੱਖੀ ਹੋਣ, ਉਹ ਸਰਕਾਰਾਂ ਲੈ ਕੇ ਅੱਗੇ ਜਿਹੜੀਆਂ ਜ਼ਮੀਨਾਂ ਚੋਂ ਜ਼ਮੀਨਾਂ ਦਾ ਹਿੱਸਾ ਲੈ ਕੇ ਦੇਣ। ਇੰਨੀਆਂ ਬੇਨਤੀਆਂ ਦੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।